ਵੀ ਕਿੱਥੋਂ ਚੱਲਿਆ ਵਾ ਸੀ ਇਹ। ਇਹ ਆਪਣਾ ਬੈਲੈਂਸ ਆ ਜਿਹੜਾ ਉਹ ਖਰਾਬ ਕਰ ਲਿਆ ਇਹਨੇ, ਤਾਂ ਕਰਕੇ ਇਹਦੇ ਵਿੱਚ ਡਿੱਗਿਆ। ਹਾਲਾਂਕਿ ਇੱਥੇ ਕੋਈ ਐਦਾਂ ਦੀ ਡਿੱਗਣ ਦੀ ਇਹਦੀ ਹੈ ਹੀ ਨਹੀਂ ਸੀ। ਆਪਾਂ ਦੇਖੋ ਰਹੇ ਹਾਂ, ਤੁਸੀਂ ਦੇਖ ਹੀ ਰਹੇ ਹਾਂ ਖੁਦ, ਦੇਖੋ ਇਸ ਪਾਸੇ ਨੂੰ ਹੀ ਵੀ ਕਿਸ ਹਾਲਤ 'ਚ ਕਿੱਥੇ ਤੱਕ ਬੈਰੀਕੇਡਿੰਗ ਕਰੀ ਵੀ ਹੈ ਡਿਪਾਰਟਮੈਂਟ ਵੱਲੋਂ।
ਹਿਮਾਚਲ 'ਚ ਲਗਾਤਾਰ ਪੈ ਰਹੇ ਮੀਂਹ ਕਰਕੇ ਜਿੱਥੇ ਤਬਾਹੀ ਹੋ ਰਹੀ ਹੈ, ਉੱਥੇ ਹੀ ਪੰਜਾਬ 'ਚ ਸਬਜ਼ੀਆਂ ਦੇ ਭਾਅ ਵੀ ਦੁੱਗਣੇ ਹੋ ਗਏ ਨੇ, ਜਿਸ ਕਾਰਨ ਆਮ ਲੋਕਾਂ ਦਾ ਬਜਟ ਹਿੱਲਦਾ ਹੋਇਆ ਨਜ਼ਰ ਆ ਰਿਹਾ ਹੈ। ਦੂਜੇ ਪਾਸੇ ਸਬਜ਼ੀ ਵੇਚਣ ਵਾਲਿਆਂ ਦੇ ਕਾਰੋਬਾਰ ਤੇ ਵੀ ਵੱਡਾ ਅਸਰ ਪੈ ਰਿਹਾ ਹੈ।
ਮੈਂ ਕਿੰਨਾ ਕੁ ਫਰਕ ਪਿਆ ਸਬਜ਼ੀਆਂ ਤੇ, ਕਿਉਂਕਿ ਅਗਰ ਘੀਏ ਦੀ ਗੱਲ ਕੀਤੀ ਜਾਵੇ, ਜਿਹੜਾ ਘੀਆ ਪਹਿਲਾਂ 20 ਰੁਪਏ ਮਿਲਦਾ ਸੀਗਾ, ਉਹ ਹੁਣ 50 ਤੋਂ 60 ਰੁਪਏ ਮਿਲਦਾ, ਔਰ ਖੀਰਾ ਵੀ 70 ਤੋਂ 80 ਰੁਪਏ ਹੋ ਗਿਆ, ਮਟਰ 120 ਰੁਪਏ ਹੋ ਗਏ। ਜਿਹੜੀ ਸਬਜ਼ੀ ਹਿਮਾਚਲ ਤੋਂ ਆ ਰਹੀ ਹੈ, ਸਾਰੀ ਸਬਜ਼ੀ ਮਹਿੰਗੀ ਹੋ ਗਈ ਹੈ। ਗੱਲ ਕਰ ਲੈਂਦੇ ਹਾਂ ਦੁਕਾਨਦਾਰ ਨਾਲ। ਵੀਰ ਜੀ, ਕਿੰਨਾ
ਤਾਂ ਬਹੁਤ
ਕੁ ਫਰਕ ਪਿਆ ਜੀ ਸਬਜ਼ੀਆਂ ਤੇ?
ਅੱਧੋ ਤੋਂ ਫਰਕ ਪਏਗਾ ਸਰ, 40-50% ਦਾ ਜੀ। ਜਿਹੜੀ ਸਬਜ਼ੀ ਸੀ 20 ਰੁਪਏ ਕਿਲੋ, 40 ਰੁਪਏ ਕਿਲੋ, 40 ਰੁਪਏ ਸੀ 80 ਰੁਪਏ, 80 ਰੁਪਏ 100 ਰੁਪਏ ਕਿਲੋ, ਸਾਰਾ ਬਹੁਤ ਫਰਕ ਪਏਗਾ ਜਿਹੜੀ ਹਿਮਾਚਲ 'ਚ ਬਰਸਾਤ ਹੋਈ ਉਹਦੇ ਨਾਲ।
ਇਹ ਸਾਰਾ ਬਰਸਾਤ ਕਾਰਨ ਹੀ ਹੈ?
ਬਰਸਾਤ ਕਾਰਨ ਹੀ ਸਰ, ਹੋਰ ਕਿਸੇ ਸਬਜ਼ੀ ਬਹੁਤ ਘੱਟ ਆ ਰਹੀ ਸਰ, ਬਹੁਤ ਹੀ ਘੱਟ ਸਬਜ਼ੀ ਆ ਰਹੀ ਹੈ ਜੀ, ਬਹੁਤ ਘੱਟ ਸਬਜ਼ੀ ਆ ਰਹੀ ਹੈ।
ਸਬਜ਼ੀ ਆ ਰਹੀ ਹੈ ਉੱਥੋਂ? ਘੀਆ ਕੀ ਰੇਟ ਹੈ?
ਭਈਆ ਸਰ, ਮੰਡੀ ਦਾ ਭਾਅ 40-50 ਰੁਪਏ ਹੈਗਾ ਜੀ, ਮੰਡੀ ਦਾ ਭਾਅ 50 ਰੁਪਏ, 45-50 ਰੁਪਏ ਹੈਗਾ, ਇੱਥੇ 60 ਰੁਪਏ ਹੈਗਾ ਜੀ ਹੋਲਸੇਲ 'ਚ ਜੀ।
ਪਹਿਲਾਂ ਕੀ ਭਾਅ ਸੀਗਾ?
ਪਹਿਲੇ ਸੀਗਾ 20 ਰੁਪਏ ਕਿਲੋ ਜੀ ਸਰ, 20 ਰੁਪਏ, 15-20 ਰੁਪਏ, ਹੁਣ ਤਿੰਨ ਗੁਣਾ ਰੇਟ ਵਧ ਗਿਆ ਜੀ।
ਗੋਭੀ ਕੀ ਰੇਟ ਹੈ?
ਗੋਭੀ ਸਰ 60 ਰੁਪਏ, 70 ਰੁਪਏ ਮੰਡੀ ਭਾਅ ਲੱਗਦਾ ਜੀ, 60 ਰੁਪਏ ਜੀ, ਇੱਥੇ 80 ਰੁਪਏ, 70 ਰੁਪਏ।
ਮਟਰ ਕੀ ਰੇਟ ਹੈ?
ਮਟਰ ਸਰ ਮੰਡੀ ਵਿਕਿਆ ਜੀ 90-100 ਰੁਪਏ।
ਇੱਥੇ ਕੀ ਰੇਟ ਹੈ?
ਇੱਥੇ 110 ਰੁਪਏ, 120 ਰੁਪਏ।
ਸਾਰੀਆਂ ਸਬਜ਼ੀਆਂ ਜ਼ਿਆਦਾ ਮਹਿੰਗੀਆਂ ਹੋ ਗਈਆਂ।
ਸਾਰੀ ਸਬਜ਼ੀ ਮਹਿੰਗੀ ਸਰ।
ਦੁਕਾਨਦਾਰੀ ਤੇ ਵੀ ਅਸਰ ਪਿਆ ਹੋਣਾ ਇਸ ਨਾਲ?
ਦੁਕਾਨ ਦਾ ਬਹੁਤ ਅਸਰ ਪਿਆ ਸਰ, ਬਹੁਤ ਜ਼ਿਆਦਾ ਅਸਰ ਪਿਆ ਦੁਕਾਨ ਦਾ। ਜਿਹੜੀ ਸਬਜ਼ੀ ਸਸਤੀ ਹੁੰਦੀ ਉਦੋਂ ਵਧੀਆ ਹੁੰਦਾ, ਜਿਹੜੀ ਮਹਿੰਗੀ ਆ ਜਾਂਦੀ ਹੈ ਉਹ 'ਚ ਫਿਰ ਕੁਝ ਨਹੀਂ ਬਚਦਾ ਜੀ।
ਗਾਹਕ ਘੱਟ ਲੈ ਕੇ ਜਾਂਦਾ।
ਗਾਹਕ ਘੱਟ ਲੈ ਕੇ ਜਾਂਦਾ ਜੀ। ਜਿਹੜਾ ਗਾਹਕ ਲੈਂਦਾ ਕਿਲੋ, ਉਹ ਪਾਈਆ ਲੈ ਕੇ ਜਾਂਦਾ ਫਿਰ।
ਤੇ ਕਿੰਨੀ ਕੁ ਦੇਰ ਅਸਰ ਰਹੇਗਾ ਇਹ?
ਬਸ ਹੋਰ ਰਹਿਣਾ ਮਹੀਨਾ ਕੁ ਜੀ ਆ ਜੀ।
ਬਿਲਕੁਲ, ਹੋਰ ਵੀ ਜਿਹੜਾ ਅਸਰ ਰਹੇਗਾ, ਕਿਉਂਕਿ ਜਿੰਨੀ ਦੇਰ ਬਾਰਿਸ਼ ਹੋ ਰਹੀ ਹੈ ਹਿਮਾਚਲ ਦੇ ਵਿੱਚ ਸਬਜ਼ੀਆਂ ਦਾ ਪੰਜਾਬ ਦੇ ਵਿੱਚ ਇਹੀ ਹਾਲ ਰਹਿਣਾ, ਕਿਉਂਕਿ ਲਗਾਤਾਰ ਜਿਹੜੀ ਹੈ ਹਿਮਾਚਲ ਦੇ ਵਿੱਚ ਬਾਰਿਸ਼ ਹੋਣ ਦੇ ਨਾਲ ਕਿਤੇ ਨਾ ਕਿਤੇ ਆਮ ਲੋਕਾਂ ਦੇ ਬਜਟ ਤੇ ਵੀ ਅਸਰ ਪੈ ਰਿਹਾ। ਹੋਰ ਕੁਝ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨਾ ਕੁ ਤੁਹਾਡੇ ਬਜਟ ਤੇ ਫਰਕ ਪਿਆ, ਕਿਉਂਕਿ ਜਿਸ ਤਰ੍ਹਾਂ ਜਿਹੜੀਆਂ ਸਬਜ਼ੀਆਂ ਲਗਾਤਾਰ ਮਹਿੰਗੀਆਂ ਹੋ ਰਹੀਆਂ ਤੇ ਉਸ ਦੇ ਨਾਲ। ਅੰਕਲ, ਤੁਸੀਂ ਸਬਜ਼ੀ ਲੈਣ ਆਏ ਹੋ, ਰੇਟ ਬਹੁਤ ਵੱਧ ਗਿਆ ਸਬਜ਼ੀਆਂ ਦਾ, ਕਿੰਨਾ ਕੁ ਫਰਕ ਪੈ ਗਿਆ ਬਜਟ ਤੇ?
ਬਹੁਤ ਜ਼ਿਆਦਾ ਫਰਕ ਪੈ ਗਿਆ ਬਾਈ ਜੀ, ਇਹ ਡਬਲ ਰੇਟ ਹੋ ਗਿਆ ਸਬਜ਼ੀਆਂ ਦਾ, ਕਿਉਂਕਿ ਅੱਗੇ ਰੇਟ ਸੀ ਜਿਹੜਾ ਆਲੂ ਸੀਗੇ ਆਪਣਾ 60 ਰੁਪਏ ਕਿਲੋ, ਅੱਜ 100 ਦੀ ਮਿਲ ਰਿਹਾ। ਨਹੀਂ, ਅੱਗੇ ਸੀਗੇ 60 ਰੁਪਏ ਪਸੇਰੀ, ਹੁਣ 100 ਰੁਪਏ ਪਸੇਰੀ ਮਿਲ ਰਿਹਾ।
ਗੋਭੀ ਦਾ ਰੇਟ, ਸਾਰੀਆਂ ਸਬਜ਼ੀਆਂ ਦੇ ਰੇਟ ਦੁੱਗਣੇ ਹੋ ਗਏ,
ਬਹੁਤ ਬਾਈ ਤਿੰਨ ਗੁਣਾ ਵੱਧ ਗਿਆ,
ਕਿੰਨਾ ਕੁ ਫਰਕ ਪੈ ਰਿਹਾ ਰੇਟ ਤੇ?
ਬਹੁਤ ਜ਼ਿਆਦਾ ਫਰਕ ਪੈ ਰਿਹਾ ਜੀ। ਅੱਗੇ ਸਬਜ਼ੀ 200-300 ਦੀ ਘਰੇ ਆਉਂਦੀ ਸੀ, ਅੱਜ ਦੀ ਤਰੀਕ ਵਿੱਚ 700-800 ਦੀ ਘਰੇ ਆਉਂਦੀ ਸਬਜ਼ੀ।
ਮਾਨਸੂਨ ਦੇ ਸੀਜ਼ਨ ਦੇ ਚਲਦਿਆਂ ਜਿਹੜਾ ਸਬਜ਼ੀਆਂ ਦੇ ਰੇਟਾਂ ਦੇ ਅੰਦਰ ਭਾਰੀ ਇਜ਼ਾਫਾ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੇ ਤੋਂ ਮੁਕਾਬਲੇ ਜਿਹੜੇ ਮੌਜੂਦਾ ਟਾਈਮ ਦੇ ਉੱਤੇ ਜਿਹੜਾ ਸਬਜ਼ੀਆਂ ਦੇ ਰੇਟਾਂ 'ਚ ਭਾਅ ਦੇ ਉੱਤੇ ਜਿਹੜਾ ਵਾਧਾ ਹੋਇਆ ਹੈ। ਤਾਂ ਤਸਵੀਰਾਂ ਫਾਜ਼ਿਲਕਾ ਦੀ ਹੋਲਸੇਲ ਸਬਜ਼ੀ ਮੰਡੀ ਦੀਆਂ ਨੇ, ਜਿੱਥੇ ਜਿਹੜਾ ਵੱਖ-ਵੱਖ ਥਾਵਾਂ ਤੋਂ ਜਿਹੜਾ ਹੈ ਮੰਡੀ ਦੇ ਅੰਦਰ ਜਿਹੜਾ ਹੈ ਸੌਦਾ ਆਉਂਦਾ ਹੈ, ਸਬਜ਼ੀ ਆਉਂਦੀ ਹੈ। ਹਾਲਾਤ ਕੀ ਨੇ ਦੇਖ ਸਕਦੇ ਹੋ ਕਿ ਜਿਹੜੇ ਵੱਖ-ਵੱਖ ਥਾਵਾਂ ਤੋਂ ਜਿਹੜੇ ਸਬਜ਼ੀਆਂ ਆਈਆਂ ਨੇ, ਉਹਨਾਂ ਨੂੰ ਖਰੀਦਣ ਦੇ ਲਈ ਜਿਹੜੇ ਲੋਕ ਨੇ ਉਹ ਹੋਲਸੇਲ ਮੰਡੀ ਦੇ ਅੰਦਰ ਪਹੁੰਚੇ ਨੇ। ਤਸਵੀਰਾਂ ਦੇ ਅੰਦਰ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਕਿ ਇਹ ਸਵੇਰ ਦਾ ਸਮਾਂ ਹੈ ਤੇ ਸਬਜ਼ੀ ਦੇ ਜਿਹੜੇ ਰੇਹੜੀ ਲਗਾਉਣ ਵਾਲੇ ਨੇ ਜਾਂ ਕੋਈ ਹੋਰ ਨੇ, ਤਾਂ ਉਹ ਸਬਜ਼ੀ ਖਰੀਦਣ ਦੇ ਲਈ ਜਿਹੜਾ ਮੰਡੀ ਦੇ ਅੰਦਰ ਪਹੁੰਚੇ ਨੇ। ਪਰ ਦੂਜੇ ਪਾਸੇ ਰੇਟਾਂ ਦੇ ਅੰਦਰ ਕਿੰਨਾ ਕੁ ਇਜ਼ਾਫਾ ਹੋਇਆ, ਇਹ ਰੇਟ ਕਿੰਨੇ ਕੁ ਜਿਹੜੇ ਵਧੇ ਨੇ, ਕੀ ਕਾਰਨ ਇਸ ਦੇ ਪਿੱਛੇ ਰਿਹਾ ਹੈ, ਇਹ ਵੀ ਗੱਲ ਕਰਦੇ ਹਾਂ। ਭਾਜੀ, ਕਹਿੰਦੇ ਨੇ ਰੇਟਾਂ 'ਚ ਬੜਾ ਵਾਧਾ ਹੋ ਗਿਆ ਜੀ, ਕੀ ਰੇਟ ਹੈ ਜੀ?
ਰੇਟ ਡਬਲ ਹੋ ਗਿਆ ਜੀ ਸਾਰੀ ਸਬਜ਼ੀ ਦੇ ਜੀ।
ਜੀ।
ਭਿੰਡੀ 20 ਰੁਪਏ ਵਾਲੀ 40 ਰੁਪਏ ਹੋ ਗਈ, ਤੋਰੀ 20 ਵਾਲੀ 40, ਕੱਦੂ 20 ਵਾਲੇ 40, ਆਪਣਾ ਸ਼ਿਮਲਾ ਮਿਰਚ ਹੋ ਗਈ ਜੀ 120 ਰੁਪਏ ਕਿਲੋ, ਇਹ ਥੋਕ ਦਾ ਭਾਅ ਹੈ ਜੀ। ਖਗੜੀ 10 ਤੋਂ 15 ਰੁਪਏ ਕਿਲੋ ਹੈ ਜੀ। ਹੋਰ ਆਪਣਾ ਜਿਹੜੀ ਚੀਜ਼ ਲਸਣ ਹੈਗਾ ਜਿਹੜਾ 60 ਰੁਪਏ ਤੋਂ 110 ਰੁਪਏ ਕਿਲੋ ਹੈ ਜੀ।
ਅੱਜ ਜਿਹੜੇ ਆਲੂ ਪਿਆਜ਼ ਦੀ ਜੇ ਗੱਲ ਕਰ ਲਈਏ ਤਾਂ ਉਹਨਾਂ ਦਾ ਕੀ ਭਾਅ ਹੈ, ਤੇ ਜੇਕਰ ਹੋਲਸੇਲ ਸਬਜ਼ੀ ਮੰਡੀ ਦੇ ਇਹ ਭਾਅ ਨੇ ਤਾਂ ਪਰਚੂਨ ਦੇ ਅੰਦਰ ਕੀ ਰਹਿਣਗੇ?
ਆਲੂ ਜਿਹੜਾ ਹੈਗਾ ਜੀ ਉਹ ਥੋਕ ਦਾ ਭਾਅ ਹੈਗਾ 15 ਰੁਪਏ ਕਿਲੋ ਦਾ ਤੇ ਪਿਆਜ਼ ਹੈਗਾ 22 ਰੁਪਏ ਕਿਲੋ ਥੋਕ ਦਾ ਭਾਅ।
ਜੀ।
ਹਾਂਜੀ, ਪਿਆਜ਼ ਤੇ ਆਲੂ ਦਾ ਭਾਅ ਟਿਕਿਆ ਹੈ, ਨਾ ਵਧਿਆ ਨਾ ਘਟਿਆ।
ਜੇ ਮੰਡੀ ਦੀ ਗੱਲ ਕਰ ਲਈਏ ਤਾਂ ਮੰਡੀ ਦੇ ਅੰਦਰੋਂ ਜਦੋਂ ਰੇਟ ਜਿਹੜੇ ਰੇਟਾਂ ਦੇ ਅੰਦਰ ਹੁਣੇ ਹੀ ਇਜ਼ਾਫਾ ਦੇਖਣ ਨੂੰ ਮਿਲ ਰਿਹਾ ਹੋਲਸੇਲ ਸਬਜ਼ੀ ਮੰਡੀ, ਤੇ ਕੀ ਲੱਗਦਾ ਹੈ ਕਿ ਪਰਚੂਨ ਵਿੱਚ ਜਾ ਕੇ ਕਿੰਨੇ ਰੇਟਾਂ ਦੇ ਵਾਧਾ ਹੋਏਗਾ?
ਪਰਚੂਨ ਚ ਇਸ ਤਰ੍ਹਾਂ ਹੈ ਜੀ, 10-15 ਰੁਪਏ ਕਿਲੋ ਦਾ ਦੁਕਾਨਦਾਰ ਲੈਂਦੇ ਜੀ, ਲਿਫਾਫੇ ਵੀ ਲਗਾਣੇ, ਮਿਹਨਤ ਵੀ ਜਾਣੀ ਜੀ, ਸਾਰਾ ਕੁਝ ਸਵੇਰ ਤੋਂ ਸ਼ਾਮ ਤੱਕ ਬੈਠਣਾ ਵੀ ਜੀ, ਰੇਟ ਹੁੰਦਾ। ਟਮਾਟਰ ਹੈ ਜਿਹੜਾ ਜੀ ਹੁਣ ਮੰਡੀ ਦੇ ਵਿੱਚ ਅੱਜ ਜਿਹੜਾ 45-50 ਰੁਪਏ ਮੰਡੀ ਵਿਕਿਆ ਥੋਕ ਦਾ ਭਾਅ, ਬਾਜ਼ਾਰ 60 ਰੁਪਏ ਤੋਂ ਲੈ ਕੇ 80 ਰੁਪਏ ਵਿਕੇਗਾ ਅੱਜ। ਟਮਾਟਰ ਘੱਟ ਹੈਗਾ ਸੀ ਅੱਜ ਮੰਡੀ ਵਿੱਚ।
ਕਹਿੰਦੇ ਕੱਦੂ ਤੋਰੀ ਜਿਹੜੀ 20-20, 25-25 ਰੁਪਏ ਕਿਲੋ ਮਿਲਦੀ ਸੀ, ਉਹਦਾ ਵੀ ਰੇਟ ਜਿਹੜਾ ਵੱਧ ਗਿਆ ਜੀ।
ਹਾਂਜੀ ਹਾਂਜੀ, ਡਬਲ ਹੋ ਗਿਆ ਰੇਟ ਜੀ। ਜਿਹੜੀ 20 ਵਾਲੀ ਸੀ, ਝੋਨਾ ਲੱਗ ਰਿਹਾ ਜੀ, ਝੋਨੇ ਕਰਕੇ ਸਬਜ਼ੀਆਂ ਵਾਹ ਦਿੱਤੀਆਂ ਜੀ, ਵਿੱਚ ਬਰਸਾਤ ਆਉਂਦੀ ਹੈ ਸਬਜ਼ੀ ਘੱਟ ਜਾਂਦੀ ਹੈ, ਉਸ ਕਾਰਨ ਸਾਰੀ ਚੀਜ਼ ਦਾ ਡਬਲ ਰੇਟ ਹੋ ਗਿਆ।
ਨਹੀਂ, ਬਾਹਰਲੇ ਸੂਬਿਆਂ ਦਾ ਕਿੰਨਾ ਕੁ ਫਰਕ ਪੈਂਦਾ ਕਿ ਬਾਹਰਲੇ ਸੂਬਿਆਂ ਤੋਂ ਕਿੰਨੇ ਕੁ ਜਿਹੜੀ ਹੈ ਸਬਜ਼ੀ ਇੱਥੇ ਮੰਡੀ ਦੇ ਅੰਦਰ ਆਉਂਦੀ ਹੈ?
ਖੀਰਾ ਆ ਰਿਹਾ ਜੀ, ਖੀਰੇ ਦਾ ਰੇਟ 20 ਰੁਪਏ ਸੀ, ਉਹ 40 ਰੁਪਏ ਹੋ ਗਿਆ। ਜਿਹੜਾ ਚਾਈਨਾ ਹੈਗਾ ਉਹ 50 ਰੁਪਏ ਥੋਕ ਦਾ ਭਾਅ, ਤੇ ਜਿਹੜੀ ਗੋਭੀ ਹੈਗੀ 30 ਰੁਪਏ, ਗੋਭੀ ਹੋ ਗਈ 60 ਰੁਪਏ ਥੋਕ ਦਾ, ਥੋਕ ਵਿੱਚ। ਮਟਰ ਵੀ ਜਿਹੜਾ ਹੈਗਾ 60 ਰੁਪਏ, ਉਹ 90 ਰੁਪਏ ਹੋ ਗਿਆ, 90-95 ਰੁਪਏ।
ਕਿਸ ਤਰ੍ਹਾਂ ਸਬਜ਼ੀਆਂ ਦੇ ਰੇਟ ਨੇ, ਇਹ ਜਾਣਨ ਲਈ ਇਸ ਵੇਲੇ ਅਸੀਂ ਮੰਡੀ 'ਚ ਮੌਜੂਦ ਹਾਂ ਔਰ ਜਿਹੜੇ ਇਹਨੂੰ ਵੇਚਣ ਵਾਲੇ ਨੇ ਉਹਨਾਂ ਤੋਂ ਪਹਿਲਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ ਪਿਆਜ਼, ਉਹਦੇ ਬਾਰੇ ਗੱਲ ਕਰਦੇ ਹਾਂ। ਪਿਆਜ਼ ਦੇ ਕੀ ਰੇਟ ਨੇ ਜੀ?
ਪਿਆਜ਼ 20 ਰੁਪਏ ਕਿਲੋ ਹੈ ਜੀ।
ਇਹਦਾ ਕੋਈ ਅਸਰ ਪਿਆ ਹੈ ਬਾਰਿਸ਼ ਦਾ?
ਕੋਈ ਅਸਰ ਨਹੀਂ, ਪਿਛਲੇ ਸਾਲ ਤਾਂ ਬਹੁਤ ਮਹਿੰਗਾ ਸੀ, ਇਸ ਸਾਲ ਤਾਂ ਸਹੀ ਹੈ ਰੇਟ ਬਿਲਕੁਲ, 20 ਰੁਪਏ ਦਾ ਜਾਇਜ਼ ਰੇਟ ਹੈ।
20 ਰੁਪਏ ਜਾਇਜ਼ ਰੇਟ ਹੈ। ਬਾਰਿਸ਼ ਦਾ ਅਸਰ ਪਿਆਜ਼ਾਂ ਦੇ?
ਕੋਈ ਅਸਰ ਨਹੀਂ, ਸਹੀ ਹੈ ਬਿਲਕੁਲ, ਪਿਆਜ਼ ਦਾ ਰੇਟ ਬਿਲਕੁਲ ਸਹੀ ਹੈ। ਟਮਾਟਰ ਦਾ ਰੇਟ ਥੋੜਾ ਜਿਹਾ ਵਧਿਆ ਵਾ।
ਟਮਾਟਰ ਦਾ ਰੇਟ ਕਿੰਨਾ ਵਧਿਆ?
ਟਮਾਟਰ 50 ਰੁਪਏ ਕਿਲੋ ਹੋ ਗਿਆ ਵਾ।
ਪਹਿਲਾਂ ਕਿੰਨਾ ਸੀਗਾ?
ਪਹਿਲੇ 20 ਰੁਪਏ ਕਿਲੋ ਸੀਗਾ ਟਮਾਟਰ।
20 ਰੁਪਏ ਕਿਲੋ ਸੀਗਾ। ਔਰ ਇਸੇ ਤਰ੍ਹਾਂ ਬਾਕੀ ਸਬਜ਼ੀਆਂ ਦੇ ਰੇਟ ਵੀ ਆਪਾਂ ਜਾਣ ਲੈਂਦੇ ਆ, ਇਹਨਾਂ ਨਾਲ ਗੱਲ ਕਰਦੇ ਹਾਂ। ਕੁਝ ਲੋਕ ਖਰੀਦਣ ਨੂੰ ਵੀ ਪਹੁੰਚੇ ਨੇ, ਉਹਨਾਂ ਕੋਲੋਂ ਪੁੱਛਦੇ ਹਾਂ। ਆਂਟੀ, ਸਬਜ਼ੀ ਰੇਟ ਵਧੇ ਨੇ ਜੀ?
ਮੈਂ ਹਾਲੀ ਲੈਣੀ ਆ।
ਲੈਣੀ ਹੈ ਤੇ ਉੱਦਾਂ ਤੁਸੀਂ ਰੂਟੀਨ 'ਚ ਲੈਂਦੇ ਹੋ, ਵਧੇ ਹੋਏ ਨੇ ਥੋੜੇ ਬਹੁਤੇ? ਜਿੱਦਾਂ ਟਮਾਟਰ ਦੱਸ ਰਹੇ ਨੇ ਵਧਿਆ ਹੋਇਆ।
ਮੈਨੂੰ ਪਤਾ ਨਹੀਂ ਹੁਣ। ਹਾਂ, ਟਮਾਟਰ ਤੇ ਵਧੀਆ ਆ।
ਤੁਸੀਂ ਵੀ ਸਬਜ਼ੀ ਲੈਣ ਆਏ ਹੋ ਜੀ? ਕਿੰਨਾ ਕੁ ਫਰਕ ਪਿਆ ਹੈ ਰੇਟਾਂ ਦੇ ਵਿੱਚ?
ਕਾਫੀ ਫਰਕ ਪੈ ਗਿਆ ਜੀ, ਸਬਜ਼ੀ ਦਾ ਰੇਟ ਕਾਫੀ ਫਰਕ ਪੈ ਗਿਆ।
ਇਹ ਆਮ ਬੰਦੇ ਲਈ ਕਿੰਨਾ ਕੁ ਮੁਸ਼ਕਲ ਹੈ?
ਮੁਸ਼ਕਲ ਹੈ ਜ਼ਿਆਦਾ ਜੀ ਇਸ ਟਾਈਮ।
ਇਹ ਸਬਜ਼ੀ ਤਾਂ ਰੋਜ਼ ਖਾਣੀ ਹੈ, ਕਿੰਨਾ ਕੁ ਫਰਕ ਪਿਆ ਹੈ? ਜੇ ਮੈਂ ਜਾਣਨਾ ਚਾਹਾਂ ਤੁਹਾਡੇ ਕੋਲੋਂ ਗੋਭੀ ਦਾ ਜਾਂ ਹੋਰ ਚੀਜ਼ਾਂ ਦਾ ਕਿੰਨਾ ਕੁ?
ਫਰਕ ਜਾਂਦੇ ਜਾਣੀ ਅੱਗੇ 10,000 ਦੀ ਸਬਜ਼ੀ ਜਾਂਦੀ, ਹੁਣ 20,000 ਦੀ ਡਬਲ ਹੋ ਗਿਆ ਯਾਨੀ।
20,000 ਦੀ ਡਬਲ ਹੋ ਗਿਆ ਹੈ। ਜੀ ਬਿਲਕੁਲ। ਕਿੰਨਾ ਕੁ ਰੇਟਾਂ 'ਚ ਫਰਕ ਪਿਆ ਹੈ ਔਰ ਕੀ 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 ਫਰਕ ਪਿਆ ਹੈ? ਕਿਹੜੀ ਸਬਜ਼ੀ ਪਹਿਲਾਂ ਕਿੰਨੇ ਰੇਟ ਤੇ ਸੀ, ਹੁਣ ਕਿੰਨੇ ਦੀ ਹੋ ਗਈ ਹੈ?
ਜੋ 10 ਰੁਪਏ ਕਿਲੋ ਵਾਲੇ ਸੀਗਾ ਸਬਜ਼ੀ, ਹੁਣ 30-40 ਰੁਪਏ ਕਿਲੋ ਹੋ ਗਿਆ। ਭਿੰਡੀ ਕਰੇਲਾ 20 ਰੁਪਏ ਕਿਲੋ ਸੀਗਾ, 60 ਰੁਪਏ, 50 ਰੁਪਏ ਕਿਲੋ ਹੋ ਗਿਆ।
ਇਹਦੀ ਵਜ੍ਹਾ ਕੀ ਮੰਨਦੇ, ਕਿਉਂ ਇਹ ਰੇਟ ਵਧੇ ਨੇ?
ਬਰਸਾਤ ਕਰਕੇ ਹੋ ਗਿਆ।
ਇਹ ਜਿਹੜੀ ਸਬਜ਼ੀ ਹੈ ਲੋਕਲ ਸਬਜ਼ੀ ਹੈ ਜੇ ਚੱਲੀ ਨਹੀਂ ਕਿ ਹਿਮਾਚਲ ਤੋਂ ਹੀ ਆ ਰਹੀ ਹੈ?
ਮਹਾਰਾਜ, ਲੋਕਲ ਵੀ ਹੈਗਾ, ਲੋਕਲ ਵੀ ਭਿੰਡੀ ਕਰੇਲੇ ਇਹ ਸੌ ਆਉਂਦੇ ਆ, ਇਹ ਵੀ ਮਹਿੰਗੇ ਹੋ ਗਿਆ। 20 ਰੁਪਏ ਕਿਲੋ ਸੀਗਾ, 60 ਰੁਪਏ ਕਿਲੋ ਹੋ ਗਿਆ, 50 ਰੁਪਏ ਕਿਲੋ, 80 ਰੁਪਏ ਕਿਲੋ ਹੋ ਗਿਆ।
ਤਾਂ ਫਿਰ ਇਹ ਜਿਹੜੀ ਤੁਹਾਡੀ ਸੇਲ ਹੈ ਉਹਦੇ 'ਚ ਵੀ ਫਰਕ ਪੈਂਦਾ ਹੈ?
ਹਾਂ, ਇਹ ਤਾਂ ਹੈਗਾ, ਸੇਲ ਤਾਂ ਬਹੁਤ ਫਰਕ ਪੈ ਗਿਆ, ਬਟ ਕੰਮ ਧੰਦਾ ਮੰਦਾ ਹੋ ਗਿਆ ਜ਼ਿਆਦਾ, ਕਸਟਮਰ ਲੈਂਦੇ ਹੀ ਨਹੀਂ ਹੈ ਜ਼ਿਆਦਾ।
ਸੋ ਤੁਸੀਂ ਖੁਦ ਸੁਣਿਆ ਹੈ ਕਿ ਬਰਸਾਤਾਂ ਦਾ ਅਸਰ ਕੇਵਲ ਤਾਪਮਾਨ ਤੇ ਨਹੀਂ ਹੈ, ਇਸ ਦੇ ਨਾਲ ਨਾਲ ਰੋਜ਼ਮਰਰਾ ਜ਼ਿੰਦਗੀ ਤੇ ਵੀ ਹੈ। ਔਰ ਰੋਜ਼ਮਰਰਾ ਜ਼ਿੰਦਗੀ ਦੀ ਜੇ ਗੱਲ ਕਰੀਏ ਤਾਂ ਸਬਜ਼ੀਆਂ ਦੇ ਰੇਟ ਨੇ ਉਹ ਵੀ ਉੱਪਰ ਥੱਲੇ ਹੋਏ ਨੇ।